ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾ ਬਾਬਾ ਰੱਬ ਜੀ, ਪਿੰਡ ਆਲਮਪੁਰ, ਨੇੜੇ ਕੌਲੀ, ਜ਼ਿਲ੍ਹਾ ਪਟਿਆਲਾ ਵਿਖੇ ਬਹੁਤ ਵੱਡੇ ਪੱਧਰ ਤੇ ਸਮਾਗਮ ਹੋਣ ਜਾ ਰਿਹਾ ਹੈ, ਜਿਹਦੇ ਵਿੱਚ ਕਿ ਕਬੱਡੀ ਕੱਪ, ਗੱਤਕਾ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਹੋਣ ਜਾ ਰਹੇ ਨੇ। ਇਹਨਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਨਾਮ ਵੀ ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚ ਕਿ ਕਬੱਡੀ ਕੱਪ ਦੇ ਵਿੱਚ ਇਨਾਮ ਰੱਖੇ ਗਏ ਨੇ ਜੀ ਇਕਹੱਤਰ ਹਜ਼ਾਰ ਰੁਪਇਆ, ਇਕਵੰਜਾ ਹਜ਼ਾਰ ਰੁਪਇਆ। ਇਸੇ ਤਰੀਕੇ ਨਾਲ ਹੀ ਗੱਤਕਾ ਮੁਕਾਬਲੇ ਦੇ ਵਿੱਚ ਜਿਹੜੇ ਇਨਾਮ ਰੱਖੇ ਗਏ ਨੇ, ਉਹ ਹੈਗੇ ਨੇ ਜੀ ਤੇਰਾਂ ਹਜ਼ਾਰ ਰੁਪਇਆ ਪਹਿਲਾ ਇਨਾਮ, ਗਿਆਰਾਂ ਹਜ਼ਾਰ ਰੁਪਇਆ ਅਤੇ ਇਕਹੱਤਰ ਸੌ ਰੁਪਇਆ। ਇਸੇ ਤਰੀਕੇ ਨਾਲ ਹੀ ਦਸਤਾਰ ਮੁਕਾਬਲੇ ਜਿਹੜੇ ਹੋਣ ਜਾ ਰਹੇ ਨੇ, ਇਹਨਾਂ ਦੇ ਵਿੱਚ ਇੱਕੀ ਹਜ਼ਾਰ ਰੁਪਇਆ, ਤੇਰਾਂ ਹਜ਼ਾਰ ਰੁਪਇਆ ਅਤੇ ਇਕਹੱਤਰ ਸੌ ਰੁਪਇਆ ਇਹ ਇਨਾਮ ਕ- ਰੱਖੇ ਜਾ ਰਹੇ ਨੇ। ਬਹੁਤ ਵੱਡੇ ਪੱਧਰ ਤੇ ਇਹ ਜਿਹੜਾ ਸਮਾਗਮ ਹੋਣ ਜਾ ਰਿਹਾ। ਇਹ ਸਮਾਗਮ ਹੋਏਗਾ ਜੀ ਅਠਾਈ, ਉਨੱਤੀ ਅਤੇ ਤੀਹ ਸਤੰਬਰ ਨੂੰ। ਸਟਾਰਟਿੰਗ ਇਸ ਸਮਾਗਮ ਦੀ ਹੋਏਗੀ ਜਿਹੜੀ, ਉਹ ਹੋਏਗੀ ਚੌਵੀ ਤੋਂ, ਚੌਵੀ ਸਤੰਬਰ ਤੋਂ ਆਰੰਭ ਹੋਏਗਾ, ਜਿਹਦੇ ਵਿੱਚ ਕਿ ਅਠਾਈ ਸਤੰਬਰ ਤੱਕ ਲਗਾਤਾਰ ਕਥਾ ਕੀਰਤਨ ਹੋਏਗਾ। ਸੋ ਇਸ ਕ- ਸਮਾਗਮ ਦੇ ਵਿੱਚ ਆਪ ਸਭ ਨੇ ਹੁੰਮ ਹੁਮਾ ਕੇ ਪਹੁੰਚਣਾ ਜੀ। ਅਤੇ ਜੋ ਇਹ ਮੁਕਾਬਲੇ ਹੋਣ ਜਾ ਰਹੇ ਨੇ, ਗੱਤਕਾ ਮੁਕਾਬਲੇ ਹੋਣ ਜਾ ਰਹੇ ਨੇ ਜਾਂ ਦਸਤਾਰ ਮੁਕਾਬਲੇ ਹੋਣ ਜਾ ਰਹੇ ਨੇ, ਇਹਨਾਂ ਦੇ ਵਿੱਚ ਕੋਈ ਪਿੰਡ ਪੱਧਰੀ ਨਹੀਂ ਆ ਅਤੇ ਕੋਈ ਵੀ ਸਟੇਟ ਪੱਧਰੀ ਨਹੀਂ ਆ, ਜਾਂ ਆਪਾਂ ਕਹਿ ਦਈਏ ਕੋਈ ਇੰਡੀਆ ਤੋਂ ਹੀ ਆ ਸਕਦਾ, ਬਾਹਰੋਂ ਵੀ ਕਿਤੋਂ ਵੀ ਕੋਈ ਵੀ ਬੱਚਾ ਆ ਕੇ ਹਿੱਸਾ ਲੈ ਸਕਦਾ ਇਹ ਦੋਨੋਂ ਮੁਕਾਬਲਿਆਂ ਦੇ ਵਿੱਚ। ਸੋ ਇੰਨੀ ਬੇਨਤੀ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।